ਆ ਪਰ ਫਿਲਹਾਲ ਪੁਲਿਸ ਨੂੰ ਹੁਣ ਪੱਪਾਂ ਦੀ ਪੈ ਗਈ ਆ ਭਾਰਾ ਕਿਉਂਕਿ ਬਹੁਤ ਵੱਡੀ ਚੋਰੀ ਆ ਔਰ ਪਿੰਡਾ ਏਰੀਆ ਦੇ ਵਿੱਚ ਐਡੀ ਚੋਰੀ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ 92 ਤੋਲੇ ਸੋਨਾ ਆ ਔਰ ਉਹ ਸੋਨਾ ਚੋਰੀ ਹੋ ਗਿਆ ਫਿਲਹਾਲ ਸਾਡੀ ਗੱਲਬਾਤ ਜਿਹੜੀ ਆ ਉੱਥੇ ਤੇ ਸਰਪੰਚ ਦੇ ਨਾਲ ਵੀ ਹੋਈ ਆ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਹੋਈ ਆ ਉਹ ਵੀ ਸੁਣਾਉਂ ਰਹੇ ਆ ਤੁਹਾਨੂੰ ਬਾਈ ਜੀ ਕੀ ਨਾਮ ਆ ਆਪਣਾ ਰਾਮਨਦੀਪ ਸਿੰਘ ਜੀ ਤੁਸੀਂ ਜਿਹੜੇ ਘਰ ਚੋਰੀ ਹੋਈ ਆ ਉਹਦੇ ਬਾਰੇ ਕੀ ਕੀ ਜਾਣਕਾਰੀ ਆ ਤੁਹਾਨੂੰ ਤੁਸੀਂ ਦੱਸੋਗੇ ਥੋੜਾ ਇਮਰਤਾ ਚਾਹੀਲਾ ਨੇ ਪੁੱਲਾ ਸੁਨੇ ਨੰਬਰਦਾਰ ਤੇ ਇਹਨਾਂ ਨੂੰ ਰਾਤ ਤੀ ਕਹਿੰਦੇ ਵੀ ਚੋਰੀ ਹੋ ਗਈ ਸਾਨੂੰ ਸਵੇਰੇ ਪਤਾ ਲੱਗਿਆ ਤੇ ਫਿਰ ਇੱਥੇ ਸਾਰੇ ਜਾਨੀ ਜਿੰਨੇ ਪਿੰਡ ਦੇ ਲੋਕ ਨੇ ਪੁਲਿਸ ਪ੍ਰਸ਼ਾਸਨ ਸਾਹਬ ਇੱਥੇ ਆਇਆ ਤੇ ਉਹਦੀ ਇਨਕੁਆਰੀ ਚੱਲ ਰਹੀ ਹੈ ਕਿਵੇਂ ਚੋਰੀ ਹੋਈ ਹੈ ਚੋਰ ਕਿੱਥੋਂ ਦੀ ਐਂਟਰ ਹੋਈ ਨਹੀਂ ਕੁਝ ਪਤਾ ਲੱਗਿਆਗਾ ਚੋਰ ਇਥੋਂ ਦੀ ਜਿੰਨੇ ਵੀ ਜਿਹੜਾ ਮਕਾਨ ਬਣ ਰਿਹਾ ਹੈ ਇਹਦੇ ਨਾਲ ਪੁਰਾਣਾ ਅਟੈਚ ਆ ਇਦੇ ਉੱਪਰ ਸੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਕੌੜੀ ਉਤਰ ਗਏ ਨੇ ਤਾਂ ਕਿ ਨਾ ਕੀ ਕੁਝ ਹੋਰੀ ਹੋਇਆ ਕਿੰਨੀਆਂ ਅਲਮਾਰੀਆਂ ਚੋਰੀਆਂ ਜਣੀ 90 92 ਟੋਲੇ ਸਿਉਣੇ ਦੇ ਨੇ ਤੇ ਦੋ ਦੋ ਪੇਟੀਆਂ ਤਿੰਨ ਨਮਾਰੀਆਂ ਸਿਉਨਾਂ ਦੀ ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਤੇ ਸੋਨਾ ਲੈ ਗਏ ਕੁਝ ਨਗਦ ਪੇਮੈਂਟ ਵੀ ਸੀ 2,35,000 ਤੁਰਪੀ ਨੂੰ ਗੋਸਾਰਾ ਕੀਤੀ ਪਰਵਾਰ ਦੱਸਣੀ ਜਿਹੜਾ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀ ਇੱਥੇ ਆਪ ਹੀ ਸੀ ਚਾਚਾ ਜੀ ਤੇ ਸਾਡੀ ਚਾਚੀ ਜੀ ਤੇ ਇਹਨਾਂ ਦੀ ਨੂ ਰਾਣੀ ਰਹਿੰਦੇ ਨੇ ਇੱਥੇ ਬਾਕੀ ਪਰਿਵਾਰ ਇਹਨਾਂ ਦਾ ਸਾਰਾ ਦੁਬਾਰੇ ਗਿਆ ਹੋਇਆ ਹੈ ਜੀ ਭਾਵੇਂ ਕਿ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸਭ ਗਿਆ ਤੂੰ ਦੋਏ ਬੇਟਿਆਂ ਦਾ ਸੀ ਤੇ ਕਜਨ ਸਿਸਟਰ ਦਾ ਸੀ ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ ਉਹ ਵੀ ਬਾਹਰ ਨੇ ਤੇ ਤੁਸੀਂ ਅਬਦਾ ਇਹਨਾਂ ਦਾ ਚਾਚਾ ਯਵਰਾ ਦਾ ਸੀ ਜਿਹੜਾ ਜੋ ਤਾਂ ਹੁਣ ਮੰਗ ਕੀ ਕਰਦੇ ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੁਣੇ ਕਰਵਾਉਣੀ ਚਾਹੀਦੀ ਪੁਲਿਸ ਵਾਲਿਆਂ ਨੂੰ ਤੇ ਜਿਹੜੇ ਆ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਤੇ ਅੱਗੇ ਉਨਾਤ ਪਾਉਣੀ ਚਾਹੀंदे ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ ਉਹਨੀਆਂ ਤੇ ਚੋਰੀਆਂ ਬੰਦ ਕਰਦੀਆਂ ਰੋਣ ਪਿੰਡਾਂ ਦੇ ਵਿੱਚ ਤਕਰੀਬਨ ਉਹ ਰੋਜ਼ ਸੁਣਦੇ ਆ ਵੀ ਕਿਤੇ ਕਿਉਂ ਪਿੰਡੀ ਚ ਹੋ ਗਈ ਕਿਤੇ ਕਿਸੇ ਪਿੰਡ ਹੋ ਗਈ ਚੋਰੀਆਂ ਦਾ ਹੜਕਲਾ ਬਹੁਤ ਚੱਲ ਰਿਹਾ ਹੈ ਬੱਚੀ ਕੀ ਨਾਮ ਹੈ ਆਪਣਾ ਬਹੂ ਸਿੰਘ ਸਰਪੰਚ ਸਰਪੰਚ ਸਾਹਿਬ ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ ਪਿੰਡ ਨਵਾਲ ਚ ਜੀ ਇਹ ਇੱਕ ਚੋਰੀ ਹੋਈ ਹੈ ਮੇਰੇ ਆਸਗਮੰਡ ਜੀ ਹੈ ਕੀ ਰਾਤ ਗੱਡੀ ਘਟਣਾ ਹੋਈ ਹੈ ਇਹ ਜਣੇ ਤੇ ਪ੍ਰਸ਼ਾਸਨ ਨੂੰ ਵੀ ਮੈਂ ਕਰਿਆ 3:00 ਵਜੇ ਸਾਨੂੰ ਦੱਸਿਆ ਪਾਉਣੇ ਕਿ 3:00 ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗੇ ਮੇਰੀ ਆਪਣੀ ਚੋਰੀ ਹੋ ਗਈ ਤੇ ਪਾਉਣੇ 3:00 ਵਜੇ ਮੈਂ ਲਗਭਗ ਉਰੇ ਆ ਗਿਆ ਦੀ ਤੇ ਜਦੋਂ ਮੈਂ ਆ ਕੇ ਦੇਖਿਆ ਘਣਿਆ ਘਣਿਆ ਹੋ ਜਾ ਨਹੀਂ ਕਰਿਆ ਪਿਆ ਦੀ ਆ ਨਮਾਰੀਆਂ ਨੋਰੀਆਂ ਦੇ ਜਿੰਦੇ ਜਿੰਦੇ ਲੋਕ ਲੋਕ ਥੋੜੇ ਪਏ ਤੇ ਉਸ ਤੋਂ ਬਾਅਦ ਮੈਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ ਵੀ ਤੁਸੀਂ ਇਹਦੇ ਵਿੱਚ ਹੱਥ ਉੱਤ ਨਾ ਲਾਇਓ ਅਸੀਂ ਫਿੰਗਰਪ੍ਰਿੰਟ ਲਮਾਂਗੇ ਆ ਕੇ ਤੇ ਨੇ ਇਹ ਆ ਗਈ ਤੇ ਆ ਕੇ ਇਹਨਾਂ ਨੇ ਚੱਕ ਚੁੱਕ ਕਰਿਆ ਹੁਣ ਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸਰਾਖ ਮਿਲਦਾ ਉਹ ਲੱਭ ਰਹੇ ਨੇ ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ ਕਿੰਨੇ ਗੈਣੇ ਨੇ ਜਿਹੜੇ ਚੋਰੀ ਹੋਈ ਨੇ ਜਿਵੇਂ ਪਰਿਵਾਰ ਦੱਸ ਰਿਹਾ ਜੀ ਉਹ ਜੀ ਇਹਨਾਂ ਦਾ 92 ਟੋਲੇ ਕਹਿੰਦੇ ਨੇ ਜੀ ਹਾਂ ਲਗਭਗ ਖੁਸ਼ ਨਕਦੀ ਰੁਪਏ ਤੇ ਲੈਂਦੇ ਹੋਏ ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ ਕੋਈ ਬਿਲਕੁਲ ਪਰਿਵਾਰ ਚ ਜੀ ਇਹ ਦੋਨੇ ਜੀ ਆਹ ਭੋਲਾ ਸਿੰਘ ਚੂੜ ਸਿੰਘ ਕਹਿੰਦੇ ਨੇ ਨਾਮ ਦਾ ਬਸੰਗ ਕਾਗਜ਼ਾਂ ਚ ਤੇ ਇਹ ਦੋਨੇ ਜੀ ਇੱਥੇ ਗਈ ਤੇ ਇੱਕ ਇਹਨਾਂ ਦੀ ਪੋਤੀ ਐ 6-7 ਸਾਲ ਦੀ ਹਾਂ ਤੇ ਇੱਕ ਇਹਨਾਂ ਦੀ ਨੂੰਹ ਐ ਠੀਕ ਹੈ ਮੁੰਡੇ ਤਾਂ ਦਨੇ ਕੰਟਰੀ ਚ ਬਾਹਰ ਨਹੀਂ ਜੀ ਮੁੰਡੇ ਤਾਂ ਕੋਈ ਹੈ ਨਹੀਂ ਕੀ ਦੋਨੇ ਬੇਟੇ ਨੇ ਇਹਦੇ ਬਾਹਰ ਨੇ ਹਾਂ ਜਾਰੀ ਜੀ ਤੇ ਇੱਕ ਇੱਕ ਕਮਰੇ ਚ ਵੇਖ ਦੇ ਕੇ ਰਾਤ ਤੇ ਜਿਹੜੇ ਦੂਜੇ ਕਮਰਿਆਂ ਚ ਉਹ ਚੋਰੀ ਹੋਈ ਆ ਉਹ ਵੇਲੇ ਤੇ ਹਨ ਠੀਕ ਆ ਇਹ ਚੀਜ਼ ਦੇ ਅਸੀਂ ਆ ਕੇ ਹੋ ਕਰੀ ਹੈਗੀ ਤੇ ਬਾਕੀ ਹੁਣ ਪੁਲਿਸ ਆਪ ਦੀ ਜਾਂਚ ਪੜਤਾਲ ਤੇ ਲੱਗੀ ਹੋਈ ਹੈ ਵੀ ਕੀ ਇਸਰਾਕ ਲੱਭਦਾ ਇਹਨਾਂ ਨੂੰ ਠੀਕ ਸਰ ਜਿਹੜੀ ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਆ ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜੜੀ ਕੀਤੀ ਜਾ ਰਹੀ ਹੈ ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਨਕਤ ਅਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਜਿਵੇਂ ਸੀਸੀਟੀਵੀ ਫੁਟੇਜ ਹੋਗੀ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ। ਮੌਕੇ ਤੇ ਆ ਕੇ ਕਿੰਨਾ ਕੁ ਕੁਝ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾਂ ਰਿਹਾ ਹੈ ਨਗਦੀ ਚੋਰੀ ਵੀ ਹੈ ਕੀ ਕੁਝ ਚੋਰੀ ਹੋਇਆ ਹੈ। ਉਹ ਹਲੇ ਜਾਂਚ ਦਾ ਵਿਸ਼ਾ ਹੈ ਜਿਵੇਂ ਵੀ